ਧੰਨਵਾਦ ਡੋਨਾਲਡ ਟਰੰਪ ਜੀ ਇਸ ਗੋਲਾਬੰਦੀ ਲਈ। ਪਰ ਕੀ ਇਹ ਗੋਲਾਬੰਦੀ ਇਹ ਜੰਗਬੰਦੀ ਕਰਾ ਸਕੇਗੀ? ਸਵਾਲ ਗੱਲਬਾਤ ਦਾ ਵੀ ਹੈ। ਅੱਜ ਯਾਨੀ 12 ਮਈ ਨੂੰ ਜਦ ਦੋਵੇਂ ਮੁਲਕਾਂ ਦੇ ਡਾਇਰੈਕਟਰ ਜਨਰਲ ਮਿਲਿਟਰੀ ਆਪਰੇਸ਼ਨਸ ਆਪਸ ਵਿੱਚ ਮਿਲ ਰਹੇ ਹਨ, ਉਹ ਕੀ ਗੱਲਬਾਤ ਕਰਨਗੇ? ਕੀ ਉਹ ਗੱਲਬਾਤ ਨੂੰ ਅੱਗੇ ਤੋਰ ਸਕਣਗੇ? ਇਹ ਸਵਾਲ ਸਭ ਤੋਂ ਅਹਿਮ ਹੈ, ਕਿਉਂਕਿ ਮਸਲਾ ਮਿਲਿਟਰੀ ਸਟ੍ਰਾਈਕ ਐਸਕੇਲੇਸ਼ਨ ਦਾ ਤਾਂ ਹੈ ਹੀ, ਮਸਲਾ ਸਿਆਸੀ ਜ਼ਿਆਦਾ ਹੈ। ਮਸਲਾ ਦਖਲ ਅੰਦਾਜ਼ੀ ਦਾ ਹੈ, ਇੱਕ ਦੂਜੇ ਦੇ ਇਲਾਕੇ ਵਿੱਚ ਹਮਲੇ ਕਰਨ ਦਾ ਹੈ, ਆਤੰਕੀ ਹਮਲਿਆਂ ਨੂੰ ਰੋਕਣ ਦਾ ਹੈ। ਅਜਿਹੇ ਹਾਲਾਤਾਂ ਵਿੱਚ ਮਿਲਿਟਰੀ ਲੈਵਲ ਦੀ ਗੱਲਬਾਤ ਕਿੰਨੀ ਸਾਰਥਕ ਰਹੇਗੀ? ਕੀ ਉਹ ਅਜਿਹਾ ਮਾਹੌਲ ਸਿਰਜ ਸਕੇਗੀ ਜੋ ਗੱਲਬਾਤ ਨੂੰ ਡਿਪਲੋਮੈਟਿਕ ਟੇਬਲ ਤੇ ਲੈ ਆਵੇ? ਇਹਨਾਂ ਹੀ ਸਵਾਲਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹਾਂ ਮੈਂ Bhupinder Singh Bhaikhel. ਪਾਓ ਸਾਂਝ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਭਾਰਤ ਪਾਕ ਵਿਚਕਾਰ 90 ਘੰਟੇ ਦੀ ਗੋਲਾਬਾਰੀ ਰੁਕ ਗਈ ਹੈ। 10 ਮਈ ਦੀ ਸ਼ਾਮ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਟਵੀਟ ਨੇ ਖੁਸ਼ੀ ਦੀ ਲਹਿਰ ਲਿਆ ਦਿੱਤੀ। ਆਖਿਰ ਪੰਜਾਬੀਆਂ ਨੇ ਸੁੱਖ ਦਾ ਸਾਹ ਲਿਆ। ਪੰਜਾਬ ਬਿਲਕੁਲ ਨਹੀਂ ਚਾਹੁੰਦਾ ਕਿ ਭਾਰਤ ਪਾਕਿਸਤਾਨ ਜੰਗ ਹੋਵੇ, ਪੰਜਾਬ ਖਾਮਖਾਹ ਮੈਦਾਨੇ ਜੰਗ ਬਣੇ, ਇਸ ਨੂੰ ਜ਼ਬਰਦਸਤੀ ਦੀ ਧਿਰ ਬਣਾਇਆ ਜਾਵੇ, ਇਸ ਦੀ ਜ਼ਮੀਨ ਦਾ ਇਸਤੇਮਾਲ ਨਫ਼ਰਤੀ ਜੰਗ ਲਈ ਕੀਤਾ ਜਾਵੇ ਅਤੇ ਬਿਨਾਂ ਕਿਸੇ ਕਸੂਰ ਦੇ ਇਸ ਨੂੰ ਹੀ ਲਹੂ ਲੁਹਾਨ ਕੀਤਾ ਜਾਵੇ। ਇੱਥੋਂ ਦੇ ਵਸਨੀਕਾਂ ਦੀਆਂ ਜ਼ਿੰਦਗੀਆਂ, ਮਾਲ ਡੰਗਰ, ਜ਼ਮੀਨਾਂ ਅਤੇ ਆਰਥਿਕਤਾ ਦਾ ਉਜਾੜਾ ਕਰਾਇਆ ਜਾਵੇ। ਇਸੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਮੇਤ ਕਈ ਹੋਰ ਸਿੱਖਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼ਾਂਤੀ ਦੀ ਅਰਦਾਸ ਕੀਤੀ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਦਲ Khalsa ਅਤੇ ਹੋਰ ਕਈ ਪੰਜਾਬ ਹਿਤੈਸ਼ੀ ਜਥੇਬੰਦੀਆਂ ਇਸ ਜੰਗ ਦਾ ਡਟਵਾਂ ਵਿਰੋਧ ਕਰ ਰਹੀਆਂ ਹਨ। ਹਲੇ ਲੜਾਈ ਆਹਮੋ ਸਾਹਮਣੇ ਸਰਹੱਦ ਤੇ ਸ਼ੁਰੂ ਨਹੀਂ ਸੀ ਹੋਈ। ਮਿਜ਼ਾਈਲਾਂ, ਡਰੋਨਾਂ ਅਤੇ ਹਵਾਈ ਹਮਲੇ ਹੀ ਮਿੱਥੇ ਹੋਏ ਨਿਸ਼ਾਨੇ, ਜਿਵੇਂ ਕਿ ਆਤੰਕੀ ਟਿਕਾਣਿਆਂ ਅਤੇ ਆਰਮੀ ਏਅਰਬੇਸ ਤੇ ਹੀ ਕੀਤੇ ਗਏ ਦੱਸੇ ਗਏ ਹਨ। ਭਾਰਤ ਨੇ ਤਾਂ ਇਹਨਾਂ ਹਮਲਿਆਂ ਨੂੰ ਹਵਾ ਵਿੱਚ ਹੀ ਨਾਕਾਮਯਾਬ ਕੀਤੇ ਜਾਣ ਦੇ ਦਾਅਵੇ ਵੀ ਕੀਤੇ ਹਨ। ਬਾਵਜੂਦ ਇਸ ਦੇ 90 ਘੰਟੇ ਦੀ ਗੋਲਾਬਾਰੀ ਵਿੱਚ ਤਕਰੀਬਨ 60 ਤੋਂ ਵੱਧ ਬੰਦਿਆਂ ਦੇ ਮਾਰੇ ਜਾਣ ਦੀਆਂ ਖਬਰਾਂ ਹਨ। ਭਲੇ ਹੀ ਇਹ ਤਿਆਰੀ ਅਤੇ ਮੁਸਤੈਦੀ ਚੰਗੀ ਹੈ ਕਿ ਮਿਲਟਰੀ ਠਿਕਾਣਿਆਂ ਅਤੇ ਦਿੱਲੀ ਵੱਲ ਜਾਂਦੀਆਂ ਮਿਜ਼ਾਈਲਾਂ ਨੂੰ ਹਵਾ ਵਿੱਚ ਹੀ ਨੇਸਤਨਾਬੂਦ ਕਰ ਦੇਣ ਵਿੱਚ ਭਾਰਤ ਕਾਮਯਾਬ ਰਿਹਾ, ਲੇਕਿਨ ਸਰਹੱਦ ਨਾਲ ਵਸਦੇ ਆਮ ਲੋਕਾਂ ਤੇ ਡਿੱਗਦੀਆਂ ਮਿਜ਼ਾਈਲਾਂ ਨੂੰ ਰੋਕਣ ਵਿੱਚ ਭਾਰਤ ਸਰਕਾਰ ਦੀ ਨਾਕਾਮਯਾਬੀ ਮਾਯੂਸ ਕਰਨ ਵਾਲੀ ਹੈ। ਜੇ ਇਹੀ ਇਹਤਿਆਤ ਸਰਹੱਦੀ ਲੋਕਾਂ ਦੀ ਸੁਰੱਖਿਆ ਲਈ ਵੀ ਵਰਤੀ ਜਾਂਦੀ ਤਾਂ ਪੁੰਛ ਦੇ ਰਿਹਾਇਸ਼ੀ ਇਲਾਕੇ ਮਿਜ਼ਾਈਲਾਂ ਦੀ ਮਾਰ ਹੇਠ ਨਾ ਆਉਂਦੇ, ਗੁਰਦੁਆਰੇ ਤੇ ਮਿਜ਼ਾਈਲ ਨਾ ਗਿਰਦੀ, ਗ੍ਰੰਥੀ ਸਿੰਘ ਅਤੇ ਹੋਰ ਸਿੰਘ ਸ਼ਹੀਦ ਨਾ ਹੁੰਦੇ।
ਇਹ ਵੀ ਸੱਚ ਹੈ ਕਿ ਗੋਲਾਬੰਦੀ ਦਾ ਨਿਰਣੈ ਕਈਆਂ ਨੂੰ ਨਹੀਂ ਭਾ ਰਿਹਾ। ਸਭ ਤੋਂ ਵੱਧ ਢਿੱਡੀਂ ਪੀੜ ਤਾਂ ਗੋਦੀ ਮੀਡੀਆ ਨੂੰ ਹੋ ਰਹੀ ਹੈ, ਜੋ ਸਟੂਡੀਓ ਵਿੱਚ ਹੀ ਪਾਕਿਸਤਾਨ ਦਾ ਖੁਰਾ ਖੋਜ ਮਿਟਾ ਚੁੱਕੇ ਹਨ, ਪਾਕਿਸਤਾਨੀ ਕਬਜ਼ੇ ਵਾਲੇ ਕਸ਼ਮੀਰ ਨੂੰ ਭਾਰਤ ਵਿੱਚ ਸ਼ਾਮਲ ਕਰੀ ਬੈਠੇ ਹਨ। ਇਹੀ ਸਵਾਲ ਬਹੁਗਿਣਤੀ ਦਾ ਉਹ ਵਰਗ ਵੀ ਪੁੱਛ ਰਿਹਾ ਹੈ ਕਿ अब नहीं तो कब, हम क्यों हटें पीछे, मौका है लगा दो चौका और छीन लो अपना ਕਸ਼ਮੀਰ। ਜੋ ਲੋਕ 22 ਅਪ੍ਰੈਲ ਦੀ ਪਹਿਲਗਾਮ ਦੀ ਦਰਦਨਾਕ ਘਟਨਾ ਨੂੰ ਪਾਕਿਸਤਾਨ ਦੇ ਟੋਟੇ-ਟੋਟੇ ਕਰਨ ਲਈ ਮੌਕਾ ਮੰਨੀ ਬੈਠੇ ਹਨ, ਉਹਨਾਂ ਨੂੰ ਸਪਸ਼ਟ ਹੋਣਾ ਚਾਹੀਦਾ ਹੈ ਕਿ ਉਹਨਾਂ ਦੀ ਜ਼ਨੂਨੀ ਜ਼ਹਿਨੀਅਤ ਇਸ ਖਿੱਤੇ ਨੂੰ ਹੋਰ ਵੀ ਬਰਬਾਦ ਕਰੇਗੀ। ਉਹ ਆਪ ਤਾਂ ਬਾਰਡਰ ਤੋਂ ਦੂਰ ਬੈਠੇ ਹਨ, ਲੇਕਿਨ ਗੱਲਾਂ ਪਾਕਿਸਤਾਨ ਦਾ ਖੁਰਾ ਖੋਜ ਮਿਟਾ ਦੇਣ ਦੀਆਂ ਕਰ ਰਹੇ ਹਨ। ਠੀਕ ਹੈ, ਹਥਿਆਰ ਤੇ ਟੈਕਨੋਲੋਜੀ ਸਾਡੇ ਕੋਲ ਹੈ, ਲੇਕਿਨ ਸਿਰਫ ਸਾਡੇ ਕੋਲ ਹੀ ਨਹੀਂ ਹੈ। ਉਹਨਾਂ ਨੇ ਵੀ ਦੇਖ ਹੀ ਲਿਆ ਹੋਣਾ ਹੈ ਕੌਮਾਂਤਰੀ ਬਰਾਦਰੀ ਵਿੱਚ ਕੌਣ ਕਿਸ ਦੇ ਨਾਲ ਖੜਿਆ। ਉਂਝ ਵੀ ਜੰਗ ਕਿਸੇ ਮਸਲੇ ਦਾ ਹੱਲ ਨਹੀਂ। ਭਾਰਤ ਪਾਕਿਸਤਾਨ ਅਣ ਐਲਾਨੀਆਂ ਹੀ ਸਹੀ, ਐਨੀਆਂ ਜੰਗਾਂ ਲੜ ਚੁੱਕੇ ਹਨ, ਹੁਣ ਤੱਕ ਕੀ ਹੱਲ ਨਿਕਲਿਆ ਹੈ? ਨਾ ਆਪਣੀ ਤਲਖੀ ਘਟੀ ਹੈ, ਨਾ ਕਸ਼ਮੀਰ ਵਿੱਚ ਦਹਿਸ਼ਤਗਰਦੀ। ਉਲਟਾ ਬੇਭਰੋਸਗੀ ਵੱਧਦੀ ਹੀ ਜਾ ਰਹੀ ਹੈ। ਜਦ ਜੀ ਕਰਦਾ ਹੈ ਲੀਡਰ ਜਹਾਜ਼ ਰੋਕ ਕੇ ਬਿਰਿਆਨੀ ਖਾ ਲੈਂਦੇ ਹਨ, ਜਦ ਜੀ ਕਰਦਾ ਹੈ ਮਿਜ਼ਾਈਲਾਂ ਦੇ ਮੂੰਹ ਖੋਲਣ ਵਾਲੇ ਮਾਹੌਲ ਸਿਰਜ ਲੈਂਦੇ ਹਨ। ਅਸੀਂ ਪਿਛਲੀ ਵੀਡੀਓ ਵਿੱਚ ਇਹ ਸਪਸ਼ਟ ਕਰ ਚੁੱਕੇ ਹਾਂ ਕਿ ਐਨੇ ਖਤਰਿਆਂ ਦੇ ਬਾਵਜੂਦ ਜੇ ਪਹਿਲਗਾਮ ਵਰਗੇ ਸੈਲਾਨੀ ਸਪੌਟ ਨੂੰ ਸੁਰੱਖਿਆ ਇੰਤਜ਼ਾਮਾਂ ਦੇ ਬਗੈਰ ਰੱਖਿਆ ਗਿਆ, ਤਾਂ ਕੀ ਇਹ ਦਹਿਸ਼ਤਗਰਦਾਂ ਨੂੰ ਖੁੱਲ੍ਹੇਆਮ ਸਾਫਟ ਟਾਰਗੇਟ ਮੁਹੱਈਆ ਕਰਾਉਣ ਵਾਲਾ ਅਪਰਾਧ ਨਹੀਂ? ਕੀ ਇਸ ਦੇ ਲਈ ਭਾਰਤ ਵਿੱਚੋਂ ਕਿਸੇ ਦੀ ਵੀ ਨੈਤਿਕ ਜ਼ਿੰਮੇਵਾਰੀ ਨਹੀਂ ਬਣਦੀ? ਉਸ ਨੂੰ ਕਟਘਰੇ ਵਿੱਚ ਖੜਾ ਕੀਤੇ ਬਗੈਰ ਹੀ ਮੁਲਕ ਦੇ ਸਾਰੇ ਰਿਸੋਰਸਸ ਨੂੰ ਦੂਜੇ ਮੁਲਕ ਦੇ ਖਿਲਾਫ ਜੰਗ ਕਰਨ ਤੇ ਲਾ ਦੇਣਾ ਕਿਸ ਤਰ੍ਹਾਂ ਦਾ ਦੇਸ਼ ਪ੍ਰੇਮ ਹੈ? ਰਹੀ ਗੱਲ ਅੱਜ ਹੋ ਰਹੀ ਗੱਲਬਾਤ ਦੀ, ਇਹ ਦੋਵੇਂ ਮੁਲਕਾਂ ਦੇ ਡਾਇਰੈਕਟਰ ਜਨਰਲ ਮਿਲਟਰੀ ਆਪਰੇਸ਼ਨਸ ਵਿਚਕਾਰ ਹੋ ਰਹੀ ਹੈ, ਪਰ ਕਿੱਥੇ ਹੋ ਰਹੀ ਹੈ, ਵੀਡੀਓ ਬਣਾਉਣ ਤੱਕ ਇਹ ਸਪਸ਼ਟ ਨਹੀਂ ਹੋ ਸਕਿਆ। ਲੇਕਿਨ ਅਹਿਮ ਸਵਾਲ ਇਹ ਹੈ ਵੀ ਨਹੀਂ। ਮੁੱਦਾ ਤਾਂ ਇਹ ਹੈ ਕਿ ਕੀ DGMOs ਗੱਲਬਾਤ ਨੂੰ ਅੱਗੇ ਤੋਰ ਸਕਣਗੇ? ਕਿਉਂਕਿ ਮਸਲਾ ਗੱਲਬਾਤ ਰਾਹੀਂ ਹਾਲਾਤਾਂ ਨੂੰ ਸ਼ਾਂਤੀ ਦੇ ਰਾਹ ਤੇ ਤੋਰਨ ਦਾ ਹੈ। ਜਦ ਮਿਲਟਰੀ ਅਟੈਕਾਂ ਨੂੰ ਰੋਕਣ ਦੀ ਗੱਲ ਚੱਲੇਗੀ ਤਾਂ ਜ਼ਾਹਿਰਾ ਤੌਰ ਤੇ ਦੋਵੇਂ ਮੁਲਕ ਆਪਣਾ ਆਪਣਾ ਪੱਖ ਰੱਖਣਗੇ। ਭਾਰਤ ਪੱਖੋਂ ਮਸਲਾ ਪਾਕਿਸਤਾਨ ਤੋਂ ਟ੍ਰੇਨ ਹੋ ਕੇ ਆਏ ਦਹਿਸ਼ਤਗਰਦਾਂ ਦਾ ਭਾਰਤ ਵਿੱਚ ਅੰਦਰ ਆ ਕੇ ਨਿਹੱਥੇ ਨਿਰਦੋਸ਼ ਲੋਕਾਂ ਨੂੰ ਮਾਰਨ ਦਾ ਹੈ।
ਕਸ਼ਮੀਰ ਵਿੱਚ ਪਾਕਿਸਤਾਨੀ ਦਖਲ ਅੰਦਾਜ਼ੀ ਖਤਮ ਕਰਨ ਦਾ ਹੈ। ਤਾਂ ਦੂਜੇ ਪਾਸੇ ਪਾਕਿਸਤਾਨ ਦਾ ਇਤਰਾਜ਼ ਹੈ, ਭਾਰਤ ਵਿੱਚ ਹੋਏ ਦਹਿਸ਼ਤਗਰਦੀ ਹਮਲੇ ਲਈ ਬਿਨਾਂ ਨਿਰਪੱਖ ਜਾਂਚ ਦੇ ਪਾਕਿਸਤਾਨ ਨੂੰ ਜ਼ਿੰਮੇਵਾਰ ਦੱਸਣਾ ਠੀਕ ਨਹੀਂ। ਆਤੰਕਵਾਦੀ ਟਿਕਾਣਿਆਂ ਨੂੰ ਤਬਾਹ ਕਰਨ ਦੇ ਨਾਮ ਤੇ ਰਿਹਾਇਸ਼ੀ ਇਲਾਕਿਆਂ ਤੇ ਕੀਤੇ ਹਮਲੇ ਪਾਕਿਸਤਾਨ ਤੇ ਹਮਲੇ ਹਨ। ਭਾਰਤ ਚਾਹੇਗਾ ਪਾਕਿਸਤਾਨ ਸਰਕਾਰ ਸੱਚੇ ਮਨੋਂ ਦਹਿਸ਼ਤਗਰਦੀ ਰੋਕਣ ਵਿੱਚ ਭਾਰਤ ਨਾਲ ਸਹਿਯੋਗ ਕਰੇ। ਇਹੀ ਪਾਕਿਸਤਾਨ ਵੀ ਕਹੇਗਾ। ਉਹ ਵੀ ਬਲੋਚਿਸਤਾਨ ਦੇ ਹਾਲਾਤਾਂ ਨੂੰ ਲੈ ਕੇ ਭਾਰਤ ਤੇ ਆਰੋਪ ਲਗਾਏਗਾ। ਅਜਿਹੇ ਵਿੱਚ ਗੱਲਬਾਤ ਮਹਿਜ਼ ਦੂਸ਼ਣਬਾਜ਼ੀ ਤੋਂ ਅੱਗੇ ਕਿਵੇਂ ਵਧੇਗੀ, ਖਾਸ ਤੌਰ ਤੇ ਜਦ ਦੋਵੇਂ ਮੁਲਕ ਇੱਕ ਦੂਜੇ ਦੇ ਸਬੂਤਾਂ ਨੂੰ ਸਬੂਤ ਹੀ ਮੰਨਣ ਨੂੰ ਤਿਆਰ ਨਹੀਂ? ਹੋਰ ਅੱਗੇ, ਭਾਰਤ ਚਾਹੇਗਾ ਕਿ ਮਸਲਾ ਸ਼ਿਮਲਾ ਸਮਝੌਤੇ ਦੇ ਤਹਿਤ ਹੀ ਦੋ ਧਿਰੀ ਗੱਲਬਾਤ ਰਾਹੀਂ ਹੀ ਹੱਲ ਹੋਵੇ, ਪਰ ਪਾਕਿਸਤਾਨ ਵੀ ਚਾਹੇਗਾ ਕਿ ਜੇ ਸ਼ਿਮਲਾ ਸਮਝੌਤਾ ਕਾਇਮ ਰੱਖਣਾ ਹੈ ਤਾਂ ਪਹਿਲਾਂ ਸਿੰਧੂ ਜਲ ਸਮਝੌਤੇ ਨੂੰ ਬਹਾਲ ਕਰੋ। ਅਜਿਹੇ ਹਾਲਾਤਾਂ ਵਿੱਚ ਕਿਸੇ ਸਿਆਸੀ ਹਾਂ ਪੱਖੀ ਨਿਰਣੇ ਦੇ ਬਗੈਰ ਮਿਲਟਰੀ ਲੈਵਲ ਦੀ ਗੱਲਬਾਤ ਕਿੰਨੀ ਸਾਰਥਕ ਸਾਬਤ ਹੋਵੇਗੀ, ਇਹ ਦੇਖਣਾ ਹੈ। ਹਾਲਾਂਕਿ ਸ਼ਿਮਲਾ ਸਮਝੌਤਾ ਦੋਹਾਂ ਮੁਲਕਾਂ ਨੂੰ ਦੋ ਪੱਖੀ ਗੱਲਬਾਤ ਰਾਹੀਂ ਮਸਲੇ ਹੱਲ ਕਰ ਲੈਣ ਲਈ ਬੰਨ੍ਹਦਾ ਹੈ, ਲੇਕਿਨ ਦੋ ਪੱਖੀ ਗੱਲਬਾਤ ਦੀ ਸਫਲਤਾ ਦੋਹਾਂ ਧਿਰਾਂ ਦੀ ਬਰਾਬਰ ਦੀ ਸੁਹਿਰਦ ਇੱਛਾ ਸ਼ਕਤੀ ਦੀ ਮੁਹਤਾਜ ਹੈ। ਸਵਾਲ ਵੀ ਇਹੀ ਖੜ੍ਹਾ ਹੁੰਦਾ ਹੈ ਕਿ 1971 ਤੋਂ ਲੈ ਕੇ ਅੱਜ ਤੱਕ, ਜਦੋਂ ਦਾ ਇਹ ਸ਼ਿਮਲਾ ਸਮਝੌਤਾ ਹੋਇਆ ਹੈ, ਕਿੰਨੇ ਮਸਲੇ ਭਾਰਤ ਪਾਕਿਸਤਾਨ ਨੇ ਆਪਸੀ ਸਹਿਮਤੀ ਨਾਲ ਹੱਲ ਕਰ ਲਏ ਹਨ? ਉਲਟਾ ਇਸ ਸਮਝੌਤੇ ਤੋਂ ਪਹਿਲਾਂ ਅਤੇ ਸਮਝੌਤੇ ਦੇ ਬਾਅਦ ਵੀ ਜਿੰਨੀ ਵਾਰ ਜੰਗ ਵਰਗੇ ਹਾਲਾਤ ਬਣੇ, ਜੰਗਾਂ ਹੋਈਆਂ ਜਾਂ ਆਪਸ ਵਿੱਚ ਗੱਲਬਾਤ ਟੁੱਟੀ, ਦੋਹਾਂ ਧਿਰਾਂ ਨੇ ਆਪਸ ਵਿੱਚ ਕੋਈ ਵੀ ਰਚਨਾਤਮਕ ਫੈਸਲਾ ਨਹੀਂ ਲਿਆ। ਹਰ ਵਾਰ ਤੀਜੀ ਧਿਰ ਨੂੰ ਵਿੱਚ ਆਉਣਾ ਪਿਆ। ਇਤਿਹਾਸ ਗਵਾਹ ਹੈ, ਭਾਰਤ ਪਾਕ ਸੰਬੰਧਾਂ ਦੀ ਤਲਖੀ ਨੂੰ ਕਿਸੇ ਨਾ ਕਿਸੇ ਤੀਜੀ ਧਿਰ ਨੇ ਹੀ ਕੰਟਰੋਲ ਕੀਤਾ ਹੈ। ਜਿਵੇਂ ਕਿ 1947 ਵਿੱਚ ਹੀ, ਵੰਡ ਦੇ ਠੀਕ ਮਗਰੋਂ ਹੀ, ਜਦ ਕਸ਼ਮੀਰ ਦੀ ਪ੍ਰਿੰਸਲੀ ਸਟੇਟ ਦੀ ਮਲਕੀਅਤ ਦੇ ਮਸਲੇ ਨੂੰ ਲੈ ਕੇ ਜੰਗ ਵਰਗੇ ਹਾਲਾਤ ਬਣੇ ਸਨ, ਉਸ ਵਕਤ ਯੂਨਾਈਟਿਡ ਨੇਸ਼ਨ ਨੇ ਵਿਚੋਲਗੀ ਕਰਕੇ ਸ਼ਾਂਤੀ ਕਰਵਾਈ। 1965 ਦੀ ਜੰਗ ਵੀ ਉਸ ਸਮੇਂ ਦੇ ਸੋਵੀਅਤ ਯੂਨੀਅਨ ਨੇ ਰੁਕਵਾਈ, ਜਦ 1966 ਵਿੱਚ ਤਾਸ਼ਕੰਦ ਸਮਝੌਤਾ ਕਰਵਾਇਆ। 1999 ਵਿੱਚ ਕਾਰਗਿਲ ਜੰਗ ਵੀ ਅਮਰੀਕਾ ਦੇ ਪ੍ਰੈਜ਼ੀਡੈਂਟ ਬਿਲ ਕਲਿੰਟਨ ਨੇ ਰੁਕਵਾਈ। ਦਸੰਬਰ 2001 ਦੇ ਭਾਰਤ ਦੀ ਪਾਰਲੀਮੈਂਟ ਤੇ ਹੋਏ ਆਤੰਕੀ ਹਮਲੇ ਮਗਰੋਂ 2002 ਵਿੱਚ ਸਰਹੱਦ ਤੇ ਹੋਏ ਤਣਾਅ ਨੂੰ ਵੀ ਅਮਰੀਕਾ ਦੇ ਸੈਕਟਰੀ ਆਫ ਸਟੇਟ ਕੋਲਿਨ ਪੋਵੇਲ ਨੇ ਰੁਕਵਾਇਆ। ਉਹਨਾਂ ਪਰਵੇਜ਼ ਮੁਸ਼ੱਰਫ ਤੇ ਦਬਾਅ ਬਣਾਇਆ। ਹੁਣ ਵੀ 2025 ਵਿੱਚ ਪਹਿਲਗਾਮ ਆਤੰਕੀ ਹਮਲੇ ਦੇ ਬਾਅਦ ਦੋਹਾਂ ਮੁਲਕਾਂ ਵਿਚਕਾਰ ਛਿੜ ਚੁੱਕੀ ਗੋਲਾਬਾਰੀ ਨੂੰ ਅਮਰੀਕਾ ਦੀ ਵਿਚੋਲਗੀ ਨੇ ਹੀ ਰੁਕਵਾਇਆ ਹੈ।
ਇਹ ceasefire ਸਥਾਈ ਹੈ ਜਾਂ ਆਰਜ਼ੀ, ਇਹ ਵੀ ਵਿਚਾਰਿਆ ਜਾਣਾ ਜ਼ਰੂਰੀ ਹੈ। ਇਸ ਦੇ ਲਈ ਅਮਰੀਕੀ ਸਦਰ ਡੋਨਾਲਡ ਟਰੰਪ ਵੱਲੋਂ ਭਾਰਤ ਅਤੇ ਪਾਕਿਸਤਾਨ ਦੇ ਮੁਖੀਆਂ ਦੀ ਜਿਸ ਕਾਮਨ ਸੈਂਸ ਅਤੇ ਗ੍ਰੇਟ ਇੰਟੈਲੀਜੈਂਸ ਦੀ ਸ਼ਲਾਘਾ ਕੀਤੀ ਗਈ ਹੈ, ਬਿਹਤਰ ਹੋਵੇ ਖੁਦ ਟਰੰਪ ਆਪ ਵੀ ਇਸ ਕਾਮਨ ਸੈਂਸ ਅਤੇ ਗ੍ਰੇਟ ਇੰਟੈਲੀਜੈਂਸ ਦਾ ਪ੍ਰਦਰਸ਼ਨ ਕਰਨ। ਗੋਲਾਬੰਦੀ ਰੁਕਵਾ ਕੇ ਟੈਂਪਰੇਰੀ ਵਾਹਵਾਹੀ ਤੱਕ ਹੀ ਇਸ ਨੂੰ ਸੀਮਿਤ ਨਾ ਰੱਖਣ, ਕਿਉਂਕਿ ਇਸ ਖਿੱਤੇ ਵਿੱਚ ਪਰਮਾਣੂ ਬੰਬ ਦਾ ਖਤਰਾ ਤਦ ਤੱਕ ਨਹੀਂ ਟਲ ਸਕਦਾ ਜਦ ਤੱਕ ਭਾਰਤ ਪਾਕਿਸਤਾਨ ਦੀ ਆਪਸੀ ਬੇਵਿਸਾਹੀ ਖਤਮ ਨਹੀਂ ਹੁੰਦੀ। ਉਹ ਤਦ ਹੀ ਸੰਭਵ ਹੈ ਜਦ ਤੱਕ ਇਹਨਾਂ ਦੋਹਾਂ ਮੁਲਕਾਂ ਵਿਚਕਾਰ ਝਗੜੇ ਦੇ ਕਾਰਨਾਂ ਦੇ ਸਥਾਈ ਹੱਲ ਨਾ ਲੱਭੇ ਜਾਣ, ਕਸ਼ਮੀਰੀਆਂ ਦਾ ਮਾਣ ਤਾਣ ਨਾ ਬਹਾਲ ਕੀਤਾ ਜਾਵੇ। ਇਸ ਦੇ ਬਗੈਰ ਨਾ ਤਾਂ ਦੱਖਣੀ ਏਸ਼ੀਆ ਦੇ ਲੋਕ ਸ਼ਾਂਤੀ ਨਾਲ ਜੀ ਸਕਣਗੇ, ਨਾ ਹੀ ਅਮਰੀਕਾ ਵਰਗੇ ਮੁਲਕ ਇਸ ਵੱਡੀ ਮੰਡੀ ਤੋਂ ਆਪਣੇ ਵਪਾਰਕ ਲਾਹੇ ਲੈ ਸਕਣਗੇ। ਤੁਹਾਡੀ ਕੀ ਰਾਏ ਹੈ? ਆਪਣੇ ਵਿਚਾਰ ਹੇਠਾਂ ਕਮੈਂਟ ਬਾਕਸ ਵਿੱਚ ਲਿਖੋ। ਧੰਨਵਾਦ।